ਜੇ ਤੁਸੀਂ ਵੀ ਗੱਡੀ ਖਰੀਦਣਾ ਚਾਹੁੰਦੇ ਹੋ ਤੇ ਤੁਹਾਡਾ ਬਜਟ ਬਹੁਤ ਘੱਟ ਹੈ, 40-45 ਹਜ਼ਾਰ ਦੀ ਤੁਹਾਨੂੰ ਵਧੀਆ ਗੱਡੀ ਚਾਹੀਦੀ ਹੈ ਉੱਚੇ ਮਾਡਲ ਦੀ, ਤਾਂ ਆਪਾਂ ਲੈ ਕੇ ਪਹੁੰਚੇ ਹਾਂ। ਵੀਡੀਓ ਨੂੰ ਕੱਟਿਓ ਨਾ, ਤੁਹਾਨੂੰ ਸਾਰਾ ਕੁਝ ਮੈਂ ਦੱਸਦਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਵੇਚਣਾ, ਆਪਣੇ ਕੋਲੋਂ ਐਡ ਕਰਵਾਉਣੀ ਹੈ, ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫਰੀ 'ਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲੀ ਗੱਡੀ ਤੁਸੀਂ ਚੈੱਕ ਕਰੋ, ਹੋਂਡਾ ਦੀ ਆਪਾਂ ਸਿਟੀ ਗੱਡੀ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਪੰਜਾਬ ਨੰਬਰ ਗੱਡੀ ਹੈ, honda city ZX 5 model ਹੈ ਜੀ। 25 ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। ਟਾਇਰ ਨਵੇਂ, ਟੱਚ ਸਕਰੀਨ ਵਗੈਰਾ ਅੰਦਰ ਲੱਗੀ ਹੋਈ ਹੈ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। 95,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਪਹਿਲੀ ਗੱਡੀ ਹੈ ਜੀ ਇਹ। ਤੇ ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਇਹ ਜਿਹੜੀ ਗੱਡੀ ਹੈ, 95,000 ਰੁਪਇਆ ਇੱਕ ਵਾਰੀ ਇਹਨਾਂ ਨੇ ਮੰਗਿਆਗਾ, ਘੱਟ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਇਹ ਪਸੰਦ ਆਉਂਦੀ ਹੈ ਤਾਂ ਇਹ ਵੀ ਖਰੀਦ ਸਕਦੇ ਹੋ। ਅੱਗੇ ਹੋਰ ਵੀ ਗੱਡੀਆਂ ਨੇ, ਉਹਨਾਂ ਨੂੰ ਵੀ ਦੇਖ ਲਿਓ। ਨੰਬਰ ਤੁਹਾਨੂੰ ਨੋਟ ਕਰਵਾ ਦਿੰਦਾ ਮਾਲਕ ਦਾ, ਨੰਬਰ ਹੈ 9877201279। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਨੈਨੋ ਲੈ ਕੇ ਪਹੁੰਚੇ ਹਾਂ ਜੀ। ਨੈਨੋ ਗੱਡੀ ਆ, ਮਾਲਕ ਨੇ ਡਿਮਾਂਡ ਜਿਹੜੀ ਕੀਤੀ ਹੈ 70,000 ਰੁਪਏ ਕੀਤੀ ਹੈ ਜੀ। ਘਾਟਾ ਵਾਧਾ ਕੀਤਾ ਜਾਊਗਾ। 70,000 ਇੱਕ ਵਾਰੀ ਇਹਨਾਂ ਨੇ ਰੇਟ ਮੰਗਿਆਗਾ। 12 ਮਾਡਲ ਗੱਡੀ ਹੈਗੀ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਸਰਕਾਰੀ ਤੇ ਸਾਰਾ ਕੁਝ ਵਧੀਆ ਗਾ। ਕਿਸੇ ਨੂੰ ਪਸੰਦ ਜੇ ਆਉਂਦੀ ਹੈ ਤਾਂ ਨਵਾਂ ਸ਼ਹਿਰ ਮਾਲਕ ਦਾ ਏਰੀਆ ਸੀ, ਨਵੇਂ ਸ਼ਹਿਰ 'ਚ ਇਹਨਾਂ ਦਾ ਪਿੰਡ ਹੈਗਾ, ਉੱਥੇ ਜਾ ਕੇ ਦੇਖ ਸਕਦੇ ਹੋ। ਘਰੇ ਤੁਹਾਨੂੰ ਗੱਡੀ ਇਹ ਮਿਲ ਜੂਗੀ। ਜੇ ਤੁਸੀਂ ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਨਾਲ ਕਰ ਸਕਦੇ ਹੋ। 77175 50122 ਮਾਲਕ ਦਾ ਇਹ ਨੰਬਰ ਹੈਗਾ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੇ ਹਰ ਰੋਜ਼ ਨਵੀਆਂ ਮਸ਼ੀਨਰੀਆਂ ਅਲੱਗ-ਅਲੱਗ ਏਰੀਆ ਤੋਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਸਸਤੀ ਗੱਡੀ ਪਹੁੰਚੀ ਆ, 7 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਆ। ਮਾਡਲ 2007 ਹੈ, ਹਰਿਆਣਾ ਨੰਬਰ ਗੱਡੀ ਆ, ਮਾਰੂਤੀ 800 ਗੱਡੀ ਹੈ, ਚਿੱਟੇ ਰੰਗ ਦੀ ਹੈ, ਪਰਸਨਲ ਮਾਲਕ ਨੇ ਰੱਖੀ ਹੋਈ ਹੈ ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ। ਇਹਨਾਂ ਦਾ ਏਰੀਆ ਸੀ ਬਠਿੰਡਾ, ਬਠਿੰਡੇ ਏਰੀਆ 'ਚ ਪਿੰਡ ਹੈ ਇਹਨਾਂ ਦਾ, ਉੱਥੇ ਮਾਲਕ ਦੇ ਘਰੇ ਗੱਡੀ ਖੜੀ ਆ। 45,000 ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ। ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ ਕੋਈ ਫਿਕਸ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਤਾਂ ਨੰਬਰ ਬਾਈ ਦਾ 96 531 63 600 ਪੂਰਾ। ਗੱਲ ਕਰ ਸਕਦੇ ਹੋ ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਵੀਡੀਓ ਤੁਸੀਂ ਸਾਰੀ ਦੇਖ ਲਈ। ਵੀਡੀਓ ਤੁਹਾਨੂੰ ਵਧੀਆ ਲੱਗੀ, ਚੰਗੀ ਲੱਗੀ ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ। ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ। ਆਪਣਾ WhatsApp number ਤੁਹਾਨੂੰ ਸਾਰਿਆਂ ਨੂੰ ਮਿਲ ਗਿਆ ਹੋਊਗਾ। ਜੇ ਕਿਸੇ ਨੇ ਹਾਲੇ ਤੱਕ ਨੋਟ ਨਹੀਂ ਕੀਤਾ ਤਾਂ ਉੱਤੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ, ਨੋਟ ਕਰ ਲਓ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ।